ਦੋਸਤੋ, ਜ਼ਿੰਦਗੀ 'ਚ ਕੁਛ ਵੀ ਮਿਲੇ ਪਰ ਆਹ ਘੱਟ ਬੋਲਣ ਵਾਲਾ ਘਰ ਵਾਲਾ ਤੇ ਕਿਸੇ ਨੂੰ ਨਾ ਮਿਲੇ। ਦੁਨੀਆ ਦੇ ਉਹ ਵੱਡੀ ਤੋਂ ਵੱਡੀ ਆ ਕੇ ਗੱਲ ਇਹਨਾਂ ਨੂੰ ਦੱਸ ਦੋ, ਇਹਨਾਂ ਨੇ ਅੱਗੋਂ ਕਹਿਣਾ ਹੂੰ ਹੂੰ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨਹੀਂ। ਹੂੰ ਉਹ ਤੁਹਾਡੀ ਮਾਂ ਨੇ ਮੇਰੀ ਸਾਰੀ ਜ਼ਿੰਦਗੀ ਤਬਾਹ ਕੀਤੀ ਪਈ, ਸਾਰੇ ਦਿਨ ਦਾ ਜੋ ਉਹਦੀ ਮਾਂ ਨੇ ਮੇਰੇ ਨਾਲ ਕੀਤਾ, ਜਾ ਕੇ ਜਦੋਂ ਮੈਂ ਸੁਣਾਉਣ ਲੱਗਦੀ ਹਾਂ ਤੇ ਅੱਗੋਂ ਮੈਨੂੰ ਜਵਾਬ 'ਚ ਮਿਲਦਾ ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਈ ਗੱਲ ਕਿਉਂ ਨਹੀਂ ਆ? ਮੈਂ ਜਾ ਕੇ ਉਹਨੂੰ ਆਪਣਾ ਦੁੱਖ ਸੁਣਾਉਣੀ ਆ ਆਪਣੇ ਘਰ ਵਾਲੇ ਨੂੰ, ਵੀ ਉਹ ਅੱਗੋਂ ਕਹੂਗਾ ਹਾਂ ਤੇਰੇ ਨਾਲ ਬੜਾ ਮਾੜਾ ਹੋਇਆ, ਤੇਰੇ ਨਾਲ ਮੈਂ ਆ, ਹਾਂ ਮੈਂ ਮੰਮੀ ਨੂੰ ਅੱਗੋਂ ਕਹੂੰਗਾ, ਮੈਂ ਸਮਝਾਊਂਗਾ ਉਹਨੂੰ, ਤੇ ਬਦਲੇ 'ਚ ਮੈਨੂੰ ਮਿਲਦਾ ਹੂੰ। ਇਸ ਤੋਂ ਗੱਲ ਇੱਥੇ ਨਹੀਂ ਮੁੱਕਦੀ। ਨਹੀਂ, ਜੇ ਮੈਂ ਆਪਣੇ ਘਰ ਵਾਲੇ ਨੂੰ ਕੋਈ ਬਹੁਤ ਐਕਸਾਈਟਮੈਂਟ ਵਾਲੀ ਗੱਲ ਵੀ ਸੁਣਾ ਦੇਣਾ ਵੀ ਅੱਜ ਮੈਂ ਆਪਣੀਆਂ ਸਹੇਲੀਆਂ ਨਾਲ ਘੁੰਮਣ ਗਈ, ਅੱਜ ਮੈਂ ਸ਼ਾਪਿੰਗ ਕੀਤੀ, ਅੱਜ ਮੈਂ ਆਹ ਖਾਦਾ, ਅੱਗੋਂ ਜਵਾਬ ਹੁੰਦਾ ਅੱਛਾ। ਇੱਕ ਘੰਟੇ ਦੀ ਬਕੜਵਾ ਨੂੰ ਮੇਰਾ ਘਰ ਵਾਲਾ ਇੱਕ ਸਕਿੰਟ 'ਚ ਜਵਾਬ ਦੇ ਕੇ ਉੱਥੇ।